ਵੀ ਹਰ ਇੱਕ ਨੂੰ ਪਿਆਰ ਕਰਨਾ ਚਾਹੀਦਾ ਹੈ ਤੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਬੇਸਿਕ ਜਿਹੀ ਗੱਲ ਹੈ ਵੀ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੀਦਾ।
ਕਿਹਦਾ ਵਧੀਆ ਕਰੈਕਟਰ ਲੱਗਿਆ ਤੁਹਾਨੂੰ?
gippy grewal ਦਾ ਵੀ ਲੱਗਾ ਜੀ, ਉੱਧਰ ਚੁੜੇਲ ਦਾ ਵੀ ਲੱਗ ਰਿਹਾ ਜੀ। ਬਹੁਤ ਵਧੀਆ ਫਿਲਮ ਸੀ ਜੀ। ਬਹੁਤ ਬਹੁਤ ਵਧੀਆ ਸੁਨੇਹਾ ਜੀ, ਸਭ ਬੰਦਿਆਂ ਵਾਸਤੇ ਸੁਨੇਹਾ ਜੀ ਜ਼ਿਆਦਾ।
ਜੱਟ ਨੂੰ ਚੁੜੇਲ ਟੱਕਰੀ, ਮੈਂ ਕਹਿੰਦਾ ਬਹੁਤ ਵਧੀਆ ਪਿਕਚਰ ਆ, ਤੁਸੀਂ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਇੱਕ ਵਧੀਆ ਮੈਸੇਜ ਵੀ ਦਿੰਦੀ ਆ ਵੀ ਸਾਨੂੰ ਔਰਤਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਜੇ ਆਪਾਂ bollywood ਦੀਆਂ, ਹਾਲੀਵੁੱਡ ਦੀਆਂ ਪਿਕਚਰਾਂ ਦੇਖ ਸਕਦੇ ਤਾਂ ਪੰਜਾਬੀ ਪਿਕਚਰਾਂ ਕਿਉਂ ਨਹੀਂ ਦੇਖ ਸਕਦੇ?
ਕਾਮੇਡੀ ਬਹੁਤ ਅੱਛੀ ਸੀਗੀ।
ਬਹੁਤ ਘੈਂਟ ਹੈ ਜੀ, ਰੋਣਾ ਨਿਕਲਿਆ ਸੀ ਲਾਸਟ 'ਚ।
ਅੱਛਾ, ਰੋਣਾ ਕਾਹਤੋਂ ਨਿਕਲਿਆ? ਕਹਿੰਦੇ ਕਮੇਡੀ ਹੈ, ਲੋਕ ਤਾਂ ਕਾਫੀ ਕਹਿ ਰਹੇ ਸੀਗੇ।
ਨਹੀਂ, ਕਾਮੇਡੀ ਹੈਗੀ ਆ, ਬਟ ਲਾਸਟ 'ਚ ਇਮੋਸ਼ਨਲ ਦਾ ਸੀਨ ਆ।
ਮਨ ਲੱਗਦਾ ਜਿਹੜਾ ਜਿਹੜਾ ਚੁੜੇਲ ਦੇ ਕਰੈਕਟਰ ਤੋਂ ਤੁਸੀਂ ਇਮੋਸ਼ਨਲ ਹੋ ਗਏ ਲੱਗਦਾ। ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਫਿਲਮ ਰਿਲੀਜ਼ ਹੋਈ ਹੈ ਜੱਟ ਨੂੰ ਚੁੜੇਲ ਟੱਕਰੀ। ਸੋ ਪੋਸਟਰ ਦੇਖ ਸਕਦੇ ਹੈਗੇ ਹੋ ਕਿ ਪੋਸਟਰ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈਗਾ ਜੱਟ ਨੂੰ ਚੁੜੇਲ ਟੱਕਰੀ, ਕਿਉਂਕਿ ਇਹ ਇੱਕ ਕਾਮੇਡੀ ਫਿਲਮ ਹੈਗੀ ਆ, ਡਰਾਮਾ ਫਿਲਮ ਹੈਗੀ ਆ। ਸੋ ਲੋਕ ਇਸ ਫਿਲਮ ਨੂੰ ਬਹੁਤ ਪਸੰਦ ਕਰ ਰਹੇ ਨੇ। ਪੰਜਾਬੀ ਫਿਲਮ ਜੱਟ ਨੂੰ ਚੁੜੇਲ ਟੱਕਰੀ ਦੁਨੀਆ ਭਰ ਦੇ ਵਿੱਚ ਜਿਹੜੀ ਰਿਲੀਜ਼ ਹੋਈ ਹੈ, ਇਸ ਫਿਲਮ ਦੇ ਵਿੱਚ gippy grewal, ਸਰਗੁਣ ਮਹਿਤਾ ਅਤੇ ਰੂਪੀ ਗਿੱਲ ਨਾਲ ਬਹੁਤ ਸਾਰੇ ਕਲਾਕਾਰ ਅਹਿਮ ਭੂਮਿਕਾ ਨਿਭਾ ਰਹੇ ਹਨ। ਫਿਲਮ ਨੂੰ ਫਿਲਮ ਨੂੰ ਵਿਕਾਸ ਵਸ਼ਿਸ਼ਟ ਨੇ ਡਾਇਰੈਕਟ ਕੀਤਾ ਹੈਗਾ, ਜਿਸ ਦੀ ਕਹਾਣੀ ਅੰਬਰਦੀਪ ਸਿੰਘ ਵੱਲੋਂ ਲਿਖੀ ਗਈ ਹੈਗੀ ਆ। ਸੋ ਲੋਕ ਨੇ ਉਹ ਤੁਸੀਂ ਦੇਖ ਸਕਦੇ ਹੋ ਕਤਾਰਾਂ ਦੇ ਵਿੱਚ ਰੱਖ ਕੇ ਜ਼ਰੂਰ ਟਿਕਟ ਲੈ ਕੇ ਇਹ ਫਿਲਮ ਦੇਖਣ ਆਏ ਨੇ। ਸੋ ਜਾਣਦੇ ਹਾਂ ਲੋਕਾਂ ਦਾ ਰਿਵਿਊ ਫਿਲਮ ਦੇਖਣ ਤੋਂ ਬਾਅਦ ਕਿਸ ਤਰ੍ਹਾਂ ਦਾ ਰਹਿੰਦਾ ਹੈਗਾ, ਕਿ ਕਿੰਨੇ ਕੁ ਪਰਸੈਂਟ ਲੋਕ ਇਸ ਫਿਲਮ ਨੂੰ ਜਿਹੜਾ ਉਤਸ਼ਾਹਿਤ ਕਰਦੇ ਨੇ, ਕਿ ਕਿਸ ਤਰ੍ਹਾਂ ਦੀ ਉਹਨਾਂ ਨੂੰ ਲੋਕਾਂ ਨੂੰ ਫਿਲਮ ਲੱਗੀ ਹੈਗੀ ਆ। ਸੋ ਸਰੋਤਿਆਂ ਤੋਂ ਵੀ ਜਾਣਾਂਗੇ ਫਿਲਮ ਦਾ ਰਿਵਿਊ। ਹਾਂਜੀ ਬਾਈ ਜੀ, ਜੱਟ ਨੂੰ ਚੁੜੇਲ ਟੱਕਰ ਗਈ ਫਿਰ?
ਟੱਕਰ ਗਈ, ਟੱਕਰ ਗਈ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਮੈਂ ਲਵ ਲਵਪ੍ਰੀਤ ਸਿੰਘ।
ਲਵਪ੍ਰੀਤ, ਕਿਸ ਤਰ੍ਹਾਂ ਦਾ ਤੁਸੀਂ ਜਿਹੜੀ ਹੈਗੀ ਆ ਫਿਲਮ ਦੇਖੀ ਹੈਗੀ ਆ, ਸੋ ਕਾਮੇਡੀ ਸੀ, ਕਿਸ ਤਰ੍ਹਾਂ ਦੀ ਫਿਲਮ ਲੱਗੀ ਤੁਹਾਨੂੰ?
ਇਹ ਬਹੁਤ ਵਧੀਆ ਫਿਲਮ ਲੱਗੀ ਹੈ ਜੀ।
ਕਰੈਕਟਰ ਵਾਈਜ਼ ਜੇ ਦੇਖਿਆ ਕਿਹਦਾ ਵਧੀਆ ਕਰੈਕਟਰ ਲੱਗਿਆ ਤੁਹਾਨੂੰ?
ਕਰੈਕਟਰ ਬਹੁਤ ਵਧੀਆ ਜੀ ਆਪਣੀ ਫਿਲਮ ਦਾ। gippy grewal ਦਾ ਵੀ ਲੱਗਾ ਜੀ, ਉੱਧਰ ਚੁੜੇਲ ਦਾ ਵੀ ਲੱਗ ਰਿਹਾ ਜੀ।
ਅੱਛਾ, ਕਿਸ ਤਰ੍ਹਾਂ ਦੀ ਸਟੋਰੀ ਰਹੀ?
ਬਹੁਤ ਵਧੀਆ ਫਿਲਮ ਸੀ ਜੀ। ਸਟੋਰੀ ਹੈ ਜੀ, ਉਹ ਕਹਿੰਦੇ ਕੁੜੀਆਂ ਨੂੰ ਪਿਆਰ ਨਹੀਂ ਕਰਦੇ ਜੀ, ਔਰਤਾਂ ਨੂੰ ਜੀ ਉਹ ਕਰਦੇ ਨੇ, ਫਿਰ ਉਹਦੇ ਸਿਲਸਿਲੇ 'ਚ ਫਿਲਮ ਬਣੀ ਹੋਈ ਹੈ।
ਹੂੰ ਹੂੰ
ਦਾਰੂਆਂ ਪੀ ਕੇ ਆਉਂਦੇ ਨੇ ਤੇ ਤੰਗ ਕਰਦੇ ਜਨਾਨੀਆਂ ਨੂੰ ਆਪਣੀਆਂ ਨੂੰ, ਉਹਦੇ ਸਿਲਸਿਲੇ 'ਚ ਫਿਲਮ ਬਣੀ ਹੋਈ ਹੈ।
ਹੂੰ ਬਲਕਿ ਸੁਨੇਹਾ ਹੈਗਾ ਫਿਲਮ ਦੇ ਵਿੱਚ ਕੁੱਲ ਮਿਲਾ ਕੇ।
ਹਾਂ, ਬਹੁਤ ਬਹੁਤ ਵਧੀਆ ਸੁਨੇਹਾ ਜੀ, ਸਭ ਬੰਦਿਆਂ ਵਾਸਤੇ ਸੁਨੇਹਾ ਜੀ ਜ਼ਿਆਦਾ।
ਅੱਛਾ, ਸੋ ਬੰਦਿਆਂ ਵਾਸਤੇ ਜ਼ਰੂਰ ਸੁਨੇਹਾ ਹੈਗਾ। ਸੋ ਹੋਰ ਵੀ ਰਿਵਿਊ ਦੇਖਣ ਆਏ ਸੀਗੇ, ਫਿਲਮ ਦੇਖਣ ਆਏ ਸੀ, ਇਹਨਾਂ ਤੋਂ ਰਿਵਿਊ ਜਾਣਨ ਦੀ ਕੋਸ਼ਿਸ਼ ਕਰਦੇ। ਕੀ ਨਾਂ ਹੈ ਤੁਹਾਡਾ?
ਰੀਤ।
ਰੀਤ ਜੀ, ਕਿਸ ਤਰ੍ਹਾਂ ਲੱਗਿਆ ਹੈਗਾ ਫਿਲਮ ਤੁਸੀਂ ਦੇਖੀ ਹੈਗੀ?
ਵਧੀਆ ਸੀਗੀ ਮੂਵੀ ਜੀ, ਵਧੀਆ ਸੀਗੀ ਮੂਵੀ ਜੀ।
ਕਹਿੰਦੇ ਜੱਟ ਨੂੰ ਚੁੜੇਲ ਟੱਕਰੀ, ਟਾਈਟਲ ਹੈ ਬੜਾ ਫਨੀ ਜਿਹਾ ਹੈਗਾ, ਸੋ ਕਿੰਨੀ ਕੁ ਕਮੇਡੀ ਲੱਗੀ ਹੈਗੀ ਤੁਹਾਨੂੰ?
ਬਹੁਤ ਵਧੀਆ ਸੀਗੀ, ਨਾਲੇ ਇੱਕ ਉਹ ਵੀ ਸੀਗੀ ਵੀ ਸਿੱਖਿਆ ਵੀ ਸੀਗੀ ਵੀ ਹਰ ਇੱਕ ਨੂੰ ਪਿਆਰ ਕਰਨਾ ਚਾਹੀਦਾ ਹੈ ਤੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਬੇਸਿਕ ਜਿਹੀ ਗੱਲ ਹੈ ਵੀ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੀਦਾ ਜੀ।
ਹੂੰ
ਇਹ ਚੀਜ਼ ਦੇਖੀ ਹੈ ਤੇ ਕਮੇਡੀ ਵੀ ਵਧੀਆ ਕੀਤੀ ਹੈ ਉਹਨਾਂ ਨੇ ਜੀ।
ਹੂੰ ਸੋ ਕੁੱਲ ਮਿਲਾ ਕੇ ਜੇਕਰ ਸੁਨੇਹਾ ਦੀ ਗੱਲ ਕੀਤੀ ਜਾਵੇ ਕਿ ਅ, ਅ, ਜਿਹੜੀ ਚੁੜੇਲ ਦਾ ਕਰੈਕਟਰ ਵੀ ਕਹਿੰਦੇ ਇਹਦੇ ਫਿਲਮ 'ਚ ਦੇਖਣ ਨੂੰ ਮਿਲ ਰਿਹਾ ਹੈਗਾ, ਸੋ ਜੱਟ ਨੂੰ ਫਿਰ ਟੱਕਰੇਗੀ ਸੀ ਚੁੜੇਲ?
ਹਾਂਜੀ, ਐਂਡ ਆਫ ਦਾ ਡੇ ਤੁਹਾਨੂੰ ਪਿਆਰ ਮਿਲ ਹੀ ਗਿਆ ਜੀ, ਤਾਂ ਹੀ ਉਹਨੂੰ ਮੁਕਤੀ ਮਿਲ ਗਈ ਜੀ। ਬਾਕੀ ਵਧੀਆ ਸੀਗੀ ਮੂਵੀ ਜੀ।
ਠੀਕ ਹੈ, ਅ, ਸੋ ਬਿਲਕੁਲ ਕਹਿੰਦੇ ਆ ਮੁਕਤੀ ਮਿਲ ਗਈ, ਸੋ ਜੱਟ ਨੂੰ ਚੁੜੇਲ ਹੈ ਕਹਿੰਦੇ ਉਹ ਟੱਕਰੇ ਗਈ ਸੀਗੀ।
ਹਾਂਜੀ।
ਅ, ਸੋ ਅ, ਕੀ ਅ, ਅ, ਮ, ਅ, ਇਹਦੇ ਚ ਹੋਰ ਮੈਸੇਜ ਕੀ ਨਿਕਲ ਕੇ ਆ ਰਿਹਾ ਹੈਗਾ?
ਮੈਸੇਜ ਇਹ ਹੈ ਵੀ ਇਹੀ ਹੈ ਵੀ ਐਂਡ ਆਫ ਦਾ ਡੇ ਕਿਸੇ ਨੂੰ ਵੀ ਹਰਟ ਨਹੀਂ ਕਰਨਾ ਚਾਹੀਦਾ, ਸਭ ਨੂੰ ਪਿਆਰ ਕਰਨਾ ਚਾਹੀਦਾ ਹੈ ਕਿ ਜਿਵੇਂ ਅੱਜ ਕੱਲ੍ਹ ਡਬਲ ਫੇਸ ਕਰਕੇ ਚੱਲ ਰਿਹਾ ਹੈ, ਉਹ ਸਭ ਬੰਦ ਕਰਨਾ ਚਾਹੀਦਾ ਹੈ।
ਬਲਕਿ ਅ, ਜਿਹੜੇ ਰਿਸਪੈਕਟ ਇੱਕ ਜ਼ਰੂਰੀ ਹੈਗੀ ਆ ਇੱਕ, ਮਤਲਬ ਕਿ ਅ, ਕਹਿੰਦੇ ਆ ਦੋ ਕਿਸ਼ਤੀਆਂ ਸਵਾਰ ਨਹੀਂ ਹੋਣਾ ਚਾਹੀਦਾ ਹੈਗਾ।
ਰਿਸਪੈਕਟ ਕਰਨੀ ਚਾਹੀਦੀ ਹੈ। ਹਾਂਜੀ, ਬਿਲਕੁਲ ਜੀ, ਬਿਲਕੁਲ। ਦੋ ਕਸ਼ਤੀਆਂ ਤੇ ਸਵਾਰ ਨਹੀਂ ਹੋਣਾ ਚਾਹੀਦਾ ਤੇ ਸਭ ਨੂੰ ਪਿਆਰ ਕਰਨਾ ਚਾਹੀਦਾ ਜੀ।
ਸੋ ਬਿਲਕੁਲ ਫਿਲਮ ਦੇਖ ਕੇ ਆਏ, ਕਹਿੰਦੇ ਦੋ ਕਿਸ਼ਤੀਆਂ ਸਵਾਰ ਨਹੀਂ ਹੋਣਾ ਚਾਹੀਦਾ ਹੈ। ਸੋ ਹੋਰ ਵੀ ਨੇ। ਅ, ਹਾਂਜੀ, ਕੀ ਨਾਂ ਹੈ ਤੁਹਾਡਾ?
ਆਂਚਲ।
ਆਂਚਲ, ਅ, ਦੇਖ ਕੇ ਆਏ ਫਿਲਮ, ਕਿਸ ਤਰ੍ਹਾਂ ਦਾ ਰਿਵਿਊ ਜਿਵੇਂ ਫਿਲਮ ਦੇਖੀ ਹੈਗੀ ਹੈ, ਕੀ ਰਿਵਿਊ ਹੈ ਆਂਚਲ ਦੇ?
ਹਾਂਜੀ, ਬਹੁਤ ਵਧੀਆ ਸੀ। ਬਹੁਤ ਵਧੀਆ ਫਿਲਮ ਤਾਂ। ਹੋਰ ਇਹ 'ਚ ਤਾਂ ਵੂਮੈਨ ਦੀ ਸਾਰੀ ਰਿਸਪੈਕਟ ਕਰਨੀ ਚਾਹੀਦੀ ਆ, ਧੋਖਾ ਤਾਂ ਬਿਲਕੁਲ ਨਹੀਂ ਕਰਨਾ ਚਾਹੀਦਾ।
ਸੋ ਬਿਲਕੁਲ, ਅ, ਸੋ ਹੋਰ ਵੀ ਦਰਸ਼ਕ ਆ ਰਹੇ ਨੇ, ਸੋ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ, ਅ, ਕਿਉਂਕਿ ਜਿਹੜੇ ਹੈਗੀ ਆ ਫਿਲਮ ਅ, gippy grewal ਅ, ਉਹਨਾਂ ਨੇ ਜਿਹੜੀ ਹੈਗੀ ਹੈ ਕਮੇਡੀ ਫਿਲਮ ਤਾਂ ਜ਼ਰੂਰ ਹੈਗੀ ਹੈ। ਸੋ ਹੋਰ ਵੀ ਬਾਈ ਉਹਨਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ, ਅ, ਦੇਖ ਕੇ ਆਏ ਹੋ ਫਿਲਮ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗੀ ਜੀ।
ਅ, ਕਹਿੰਦੇ ਜੱਟ ਨੂੰ ਚੁੜੇਲ ਟੱਕਰੀ ਹੈ ਫਿਰ?
ਹਾਂਜੀ, ਬਿਲਕੁਲ ਜੀ, ਬਿਲਕੁਲ। ਜੱਟ ਨੂੰ ਚੁੜੇਲ ਟੱਕਰੀ, ਮੈਂ ਕਹਿੰਦਾ ਬਹੁਤ ਵਧੀਆ ਪਿਕਚਰ ਆ, ਤੁਸੀਂ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਇੱਕ ਵਧੀਆ ਮੈਸੇਜ ਵੀ ਦਿੰਦੀ ਆ ਵੀ ਸਾਨੂੰ ਔਰਤਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਤੇ ਇਸ ਦੇ ਵਿੱਚ ਹੋਰ ਵੀ ਬਹੁਤ ਕੁਝ ਦਿਖਾਇਆ ਜੋ ਤੁਹਾਨੂੰ ਪਿਕਚਰ ਦੇਖ ਕੇ ਪਤਾ ਲੱਗੂਗਾ ਤੁਹਾਨੂੰ। ਧੰਨਵਾਦ।
ਸੋ, ਅ, ਸੋ ਅ, ਅ, ਜਿਸ ਤਰ੍ਹਾਂ ਦੇ ਨਾਲ ਮਿਊਜ਼ਿਕ ਹੈਗਾ, ਗਾਣੇ ਨੇ, ਉਹ ਉਹ ਵਧੀਆ ਨੇ?
ਸਾਰਾ ਕੁਝ ਵਧੀਆ ਹੈ ਜੀ। ਅਹ ਜ- ਲੋਕਾਂ ਨੂੰ ਦੇਖਣ ਆਉਣਾ ਚਾਹੀਦਾ, ਤਾਂ ਹੀ ਪੰਜਾਬੀ ਪਿਕਚਰਾਂ ਨੂੰ ਪ੍ਰੋਤਸਾਹਨ ਮਿਲੇਗਾ। ਤੇ ਮੈਂ ਕਹਿੰਦਾ ਵੀ ਜੇ ਆਪਾਂ ਬਾਲੀਵੁੱਡ ਦੀਆਂ, ਹਾਲੀਵੁੱਡ ਦੀਆਂ ਪਿਕਚਰਾਂ ਦੇਖ ਸਕਦੇ ਤਾਂ ਪੰਜਾਬੀ ਪਿਕਚਰਾਂ ਨੂੰ ਕਿਉਂ ਨਹੀਂ ਦੇਖ ਸਕਦੇ? ਇਹਦੇ ਵਿੱਚ ਵਧੀਆ ਮੈਸੇਜ ਦੇ ਰਹੇ ਨੇ, ਵਧੀਆ ਪਲੇਟਫਾਰਮ ਸੈੱਟ ਕਰ ਰਹੇ ਨੇ ਤਾਂ ਕਿ ਇੱਕ ਅਸੀਂ ਵਧੀਆ ਪਿਕਚਰ ਦੇਖ ਸ- ਬਣਾ ਸਕੀਏ, ਤਾਂ ਹੀ ਸਾਡੀ ਅੱਗੇ ਆਡੀਅੰਸ ਨੂੰ ਜਾਂ ਸਾਡੇ ਉਹਨਾਂ ਲੋਕਾਂ ਨੂੰ ਕੰਮ ਮਿਲੇਗਾ ਤੇ ਉਹ ਆਪਣਾ ਵਧੀਆ ਵਧੀਆ ਪੰਜਾਬੀ ਪਿਕਚਰਾਂ ਬਣਾ ਸਕਦੇ ਨੇ। ਮੈਂ ਕਹਿੰਦਾ ਜ਼ਰੂਰ ਪ- ਦੇਖਣ ਆਉਣੀ ਚਾਹੀਦੀ ਹੈ। ਜੱਟ ਨੂੰ ਚ- ਚੁੜੇਲ ਜ਼ਰੂਰ ਟੱਕਰ ਗਈ, ਦੋ ਇੱਕ ਨਹੀਂ ਬਲਕਿ ਦੋ ਟੱਕਰੀਆਂ ਨੇ।
ਦੋ ਟੱਕਰੀਆਂ। ਨਸ਼ੇ ਦੇ ਲਈ ਵੀ ਮੈਸੇਜ ਦਿੱਤਾ ਹੈਗਾ ਕੋਈ ਨਸ਼ਾ?
ਸਰ, ਨਸ਼ੇ ਵਿੱਚ ਤਾਂ ਨਸ਼ੇ ਲਈ ਤਾਂ ਪਿਕਚਰਾਂ ਬਣਦੀਆਂ ਰਹਿੰਦੀਆਂ ਨੇ, ਪਰ ਇਹ ਮੇਨ ਕਾਮੇਡੀ ਹੈ, ਵਿੱਚ ਔਰਤਾਂ ਲਈ ਰਿਸਪੈਕਟ ਹੈ, ਕਾਮੇਡੀ ਹੈ, ਤੇ ਇਹਦੇ ਵਿੱਚ ਇਹ ਹੈ ਵੀ ਸਾਨੂੰ ਔਰਤਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਵਿੱਚ ਹੀ ਸਾਰਾ ਕੁਝ ਮਿਕਸ ਹੈ, ਉਹ ਤੁਹਾਨੂੰ ਦੇਖ ਕੇ ਪਤਾ ਲੱਗੇਗਾ। ਠੀਕ ਹੈ ਜੀ।
ਸੋ ਬਿਲਕੁਲ, ਅ, ਜੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਫਿਲਮ ਤਾਂ ਜ਼ਰੂਰ ਤੁਹਾਨੂੰ ਥੀਏਟਰ ਦੇ ਵਿੱਚ ਜਾਣਾ ਚਾਹੀਦਾ ਹੈਗਾ, ਜੱਟ ਨੂੰ ਚੁੜੇਲ ਟੱਕਰੀ। ਸੋ ਅ, ਲੋਕ ਦੇਖ ਕੇ ਆ ਰਹੇ ਸੀਗੇ, ਸਰੋਤਿਆਂ ਨੇ ਫਿਲਮ ਵੀ ਜ਼- ਜ਼ਰੂਰ ਦੇਖੀ ਹੈਗੀ ਆ, ਫਿਲਮ ਨੂੰ ਪਸੰਦ ਵੀ ਕਰ ਰਹੇ ਨੇ। ਹੋਰ ਵੀ ਸਰੋਤੇ ਨੇ, ਕਰਦੇ ਉਹਨਾਂ ਨਾਲ ਗੱਲਬਾਤ ਕੀ ਜੱਟਾਂ ਉਹਨਾਂ ਨੂੰ ਜਿਹੜੀ ਹੈਗੀ ਆ ਉਹ ਚੁੜੇਲ ਟੱਕਰੀ ਆ ਫਿਲਮ ਦੇਖ ਕੇ ਕਿ ਨਹੀਂ ਟੱਕਰੀ। ਅ, ਸੋ ਪੰਜਾਬੀ ਅ, ਫਿਲਮ ਜਿਹੜੀ ਹੈਗੀ ਆ ਅੱਜ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਈ ਹੈਗੀ ਆ ਜੱਟ ਨੂੰ ਚੁੜੇਲ ਟੱਕਰੀ। ਸੋ ਰਿਵਿਊ ਜਾਣਦੇ ਆ ਬਾਈ ਉਹਨਾਂ ਤੋਂ, ਦੇਖ ਕੇ ਆਏ ਨੇ। ਬਾਈ, ਅ, ਕੀ ਨਾਂ ਹੈ ਤੁਹਾਡਾ? ਅ, ਮਨਪ੍ਰੀਤ, ਅ, ਫਿਲਮ ਦੇਖ ਕੇ ਆਏ, ਕਿਸ ਤਰ੍ਹਾਂ ਲੱਗਿਆ ਰਿਵਿਊ?
ਮਨਪ੍ਰੀਤ ਸਿੰਘ ਜੀ। ਹਾਂਜੀ, ਬਹੁਤ ਵਧੀਆ ਜੀ।
ਫਿਲਮ ਕਿਸ ਤਰ੍ਹਾਂ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਜੀ ਫਿਲਮ ਜੀ।
ਕੀ ਕੁਛ ਸੀਗਾ ਫਿਲਮ ਦੇ ਵਿੱਚ ਦੇਖਣ ਨੂੰ?
ਚੜੇਲਾਂ ਸੀ ਜੀ ਦੋ।
ਦੋ ਚੁੜੇਲਾਂ ਸੀਗੀਆਂ, ਕਿਸ ਤਰ੍ਹਾਂ ਲੱਗੀਆਂ?
ਹਾਂਜੀ, ਬਹੁਤ ਵਧੀਆ ਲੱਗੀ ਜੀ ਫਿਲਮ ਜੀ, ਬਹੁਤ ਨਾਈਸ ਫਿਲਮ ਸੀ ਜੀ।
ਅੱਛਾ, ਕੀ ਕੁਛ ਅ, ਅ, ਜਿਹੜਾ ਮੈਸੇਜ ਵੀ ਸੀਗਾ ਫਿਲਮ ਦੇ ਵਿੱਚ ਕੁਛ?
ਦੱਸ।
ਬਹੁਤ ਵਧੀਆ ਤੇ ਰੋਮਾਂਟਿਕ ਫਿਲਮ ਸੀ, ਹਾਸੀ ਮਜ਼ਾਕ ਵਾਲੀ ਫਿਲਮ ਸੀ, ਬਹੁਤ ਬਹੁਤ ਇੰਜੋਏ ਕੀਤਾ ਸੀ ਮੂਵੀ ਨੂੰ। ਤੇ ਐਂਡ ਐਂਡ ਦਾ ਜੋ ਸੀਨ ਸੀ, ਇਮੋਸ਼ਨਲ ਸੀ, ਬਹੁਤ ਬਹੁਤ ਹੀ ਇਮੋਸ਼ਨਲ ਸੀ ਤੇ ਬਹੁਤ ਵਧੀਆ ਫਿਲਮ ਸੀ gippy grewal ਦੀ।
ਸੋ ਬਿਲਕੁਲ ਕਹਿੰਦੇ ਬਹੁਤ ਵਧੀਆ ਫਿਲਮ ਸੀ। ਬਾਈ ਜੀ, ਅ, ਕੀ ਨਾਂ ਹੈ ਤੁਹਾਡਾ?
ਜਸਪ੍ਰੀਤ।
ਅ, ਜਸਪ੍ਰੀਤ, ਕਿਸ ਤਰ੍ਹਾਂ ਲੱਗੀ ਫਿਲਮ ਜੱਟ ਨੂੰ ਚੁੜੇਲ ਟੱਕਰੀ?
ਕੰਸੈਪਟ ਬੜਾ ਡਿਫਰੈਂਟ ਸੀਗਾ, ਬਹੁਤ ਵਧੀਆ ਫਿਲਮ ਹੈ, ਮਸਟ ਵਾਚ।
ਸੋ ਬਿਲਕੁਲ, ਸੋ ਮੈਮ ਨੇ, ਮੈਮ ਕਿਸ ਤਰ੍ਹਾਂ ਲੱਗੀ ਫਿਲਮ?
ਮੂਵੀ ਬਹੁਤ ਅੱਛੀ ਸੀ।
ਕੀ ਨਾਂ ਹੈ ਤੁਹਾਡਾ?
ਕਿਰਨਦੀਪ ਕੌਰ।
ਅ, ਜੀ ਕਿਰਨ ਜੀ, ਕਿਸ ਤਰ੍ਹਾਂ ਸੀਗੀ, ਅ, ਕੀ ਕਨਸੈਪਟ ਸੀਗਾ ਫਿਲਮ ਦਾ?
ਬਹੁਤ ਅੱਛੀ ਸੀਗੀ ਤੇ ਕਾਮੇਡੀ ਬਹੁਤ ਅੱਛੀ ਸੀਗੀ।
ਹਾਂ
ਮੈਂ ਆਪਣੇ ਫਰੈਂਡਸ ਨਾਲ ਆਈ ਹਾਂ ਦੇਖਣ।
ਕਮੇਟ ਜੀ। ਮੈਮ, ਕੀ ਨਾਂ ਹੈ ਤੁਹਾਡਾ?
ਪਰਮਿੰਦਰ ਕੌਰ।
ਪਰਮਿੰਦਰ ਜੀ, ਕਿਸ ਤਰ੍ਹਾਂ ਸੀਗਾ?
ਬਹੁਤ ਅੱਛੀ ਮੂਵੀ ਸੀ ਔਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਸੀ ਕਿ ਲੇਡੀਜ਼ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਤੇ ਬਹੁਤ ਅੱਛਾ ਕਨਸੈਪਟ ਸੀ, ਮਤਲਬ ਹੱਸਦੇ ਹੋਏ ਇਹਨਾਂ ਨੇ ਆਪਣਾ ਕਨਸੈਪਟ ਦੱਸਿਆ।
ਗਿੱਪੀ ਗਰੇਵਾਲ ਔਰ ਸਰਗੁਣ।
ਸੋ ਮੈਸੇਜ ਸੀਗਾ ਹਨਾ ਫਿਲਮ ਦੇ ਵਿੱਚ?
ਬਿਲਕੁਲ ਬਿਲਕੁਲ, ਕਮਲਦੀਪ।
ਅ, ਕਮਲ ਜੀ, ਕਿਸ ਤਰ੍ਹਾਂ ਲੱਗਿਆ ਕਨਸੈਪਟ?
ਬਹੁਤ ਬਹੁਤ ਅੱਛੀ ਮੂਵੀ ਸੀ, ਡਾਇਲੌਗਸ ਆ ਬਹੁਤ, ਮਤਲਬ ਅਸੀਂ ਤਾਂ ਹੱਸ ਹੱਸ ਕੇ।
ਗਿੱਪੀ ਗਿੱਪੀ ਸਰਗੁਣ ਅ, ਦੇ ਨਾਲ ਅ, ਜਿਹੜੇ
ਟੀਮ ਸੀ ਅਲਟੀਮੇਟ, ਅਲਟੀਮੇਟ।
ਮੇਰੇ ਖਿਆਲ 'ਚ ਜਿੰਨੇ ਵੀ ਕਰੈਕਟਰ ਸੀ ਨਾ, ਸਭ ਦੀ ਡਾਇਲੌਗ ਰਾਈਟਿੰਗ, ਸਭ ਦੀ ਬੋਲਣ ਦੀ, ਸਭ ਬਹੁਤ, ਮਤਲਬ ਬਹੁਤ ਅੱਛੀ ਸੀਗੀ।
ਜੀ। ਸੋ ਸੋ ਮੈਮ, ਕੀ ਨਾਂ ਹੈ ਤੁਹਾਡਾ?
ਪਾਇਲ।
ਅੱਛਾ ਪਾਇਲ ਜੀ, ਬੱਚੇ ਨਾਲ ਫਿਲਮ ਸੀ।
ਹਾਂਜੀ, ਬਹੁਤ ਅੱਛੀ ਮੂਵੀ ਸੀ, ਬਹੁਤ ਅੱਛੀ ਕਾਮੇਡੀ ਸੀ, ਸਾਨੂੰ ਬਹੁਤ ਮਜ਼ਾ ਆਇਆ।
ਸੋ ਸਰਗੁਣ ਮਹਿਤਾ ਦਾ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਅੱਛਾ ਰੋਲ ਸੀ।
ਉਹ ਤਾਂ ਆਲਵੇਜ਼ ਆਲਵੇਜ਼ ਸਾਡੀ ਪ- ਮਤਲਬ ਕਿ ਇੰਨੀ ਫੇਵਰੇਟ ਹੈ ਉਹ, ਮਤਲਬ ਵੈਸੇ ਵੀ ਇੰਨੀ ਖੂਬਸੂਰਤ
ਐਵਰੀ ਟਾਈਮ।
ਸੋ ਸੋ ਦੂਸਰੇ ਪਾਸੇ ਰੂਪੀ ਗਿੱਲ ਅ, ਔਰ ਨਾਲ ਅ, gippy grewal, ਨਿਰਮਲ ਰਿਸ਼ੀ ਦਾ ਕਰੈਕਟਰ
ਹੈ। ਬਹੁਤ ਬਹੁਤ ਬਹੁਤ। ਹਾਂ, ਉਹ ਤਾਂ ਲੈਜੈਂਡ ਨੇ ਜੀ। ਹਾਂ,
ਜੀ।
Thank you. ਸਾਰਿਆਂ ਨੂੰ ਇਹੀ ਹੈ ਕਿ ਮੂਵੀ ਜ਼ਰੂਰ ਦੇਖਣ ਆਓ।
ਵੱਧ ਤੋਂ ਵੱਧ ਦੇਖੋ, ਵੱਧ ਤੋਂ ਵੱਧ ਦੇਖੋ ਤੇ ਆਪਣਾ ਪ੍ਰਮੋਟ ਕਰੋ ਹਰ ਮੂਵੀ ਨੂੰ।
ਜੀ, ਸੁਨੇਹਾ ਸੀਗਾ ਮੂਵੀ 'ਚ
ਹਾਂਜੀ ਹਾਂਜੀ, ਬਹੁਤ ਵਧੀਆ ਸੀ।
ਜੀ। ਬਿਲਕੁਲ, ਸੋ ਬਿਲਕੁਲ ਮੂਵੀ ਦੇਖ ਕੇ ਆਏ ਨੇ ਬੱਚੇ। ਕੀ ਨਾਮ ਹੈ ਤੁਹਾਡਾ?
ਮਹਿਕਪ੍ਰੀਤ ਕੌਰ।
ਮੈਂ ਕਿਸ ਤਰ੍ਹਾਂ ਲੱਗੀ ਮੂਵੀ ਦੇਖੀ ਤੁਸੀਂ ਜਿਹੜੀ?
ਬਹੁਤ ਘੈਂਟ ਹੈ ਜੀ, ਰੋਣਾ ਨਿਕਲਿਆ ਸੀ ਲਾਸਟ 'ਚ।
ਅੱਛਾ, ਰੋਣਾ ਕਾਹਤੋਂ ਨਿਕਲਿਆ ਹੈ? ਕਹਿੰਦੇ ਕਮੇਡੀ ਹੈ, ਲੋਕ ਤਾਂ ਕਾਫੀ ਕਹਿ ਰਹੇ ਸੀਗੇ।
ਨਹੀਂ, ਕਾਮੇਡੀ ਹੈਗੀ ਆ, ਬਟ ਲਾਸਟ 'ਚ ਇਮੋਸ਼ਨਲ ਜਿਹਾ ਸੀਨ ਆ।
ਮਨ ਲੱਗਦਾ ਜਿਹੜਾ ਜਿਹੜਾ ਚੁੜੇਲ ਦੇ ਕਰੈਕਟਰ ਤੋਂ ਤੁਸੀਂ ਇਮੋਸ਼ਨਲ ਹੋ ਗਏ ਲੱਗਦਾ।
ਨਹੀਂ, ਲਾਸਟ 'ਚ ਵਧੀਆ ਸੀਗਾ, ਕਾਫੀ ਇਮੋਸ਼ਨਲ ਸੀਨ ਸੀਗਾ ਤਾਂ ਕਰਕੇ।
ਸੋ ਕਿਤੇ ਨਾ ਕਿਤੇ ਲੱਗਦਾ ਹੈਗਾ ਕਿ ਲਵ ਸਟੋਰੀ ਤਾਂ ਹੈਗੀ ਹੈਗੀ ਹੈ, ਨਾਲ ਕਮੇਡੀ ਵੀ ਹੈਗੀ ਹੈ, ਨਾਲ ਇੱਕ ਮੈਸੇਜ ਵੀ ਹੈਗਾ ਫਿਲਮ ਦੇ ਵਿੱਚ।
ਹਾਂਜੀ, ਅ, ਘੈਂਟ ਆ ਸਿਰਾ, ਮੂਵੀ ਬਹੁਤ ਵਧੀਆ ਲੱਗੀ।
ਸੋ ਬਿਲਕੁਲ ਕਹਿੰਦੇ ਮੂਵੀ ਬਹੁਤ ਵਧੀਆ ਲੱਗੀ ਹੈਗੀ ਹੈ, ਕਹਿੰਦੇ ਉਹਨਾਂ ਦਾ ਕਰੈਕਟਰ ਬਹੁਤ ਵਧੀਆ ਸੀਗੇ। ਅ, ਸੋ ਅ, ਦੇਖ ਸਕਦੇ ਹੋ ਕਿਉਂਕਿ ਜਿਹੜੇ ਨੇ ਲੋਕ ਬਹੁਤ ਖੁਸ਼ੀ-ਖੁਸ਼ੀ ਇਸ ਫਿਲਮ ਨੂੰ ਅ, ਦੇਖਿਆ ਹੈਗਾ। ਅ, ਸੋ ਅ, ਹੋਰ ਵੀ ਆ ਰਹੇ ਨੇ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਮੂਵੀ ਨੂੰ ਅ, ਦੇਖ ਕੇ ਆਏ ਨੇ। ਅ, ਸੋ ਕੁਝ ਨੌਜਵਾਨ ਵੀ ਨੇ। ਅ, ਸੋ ਮੂਵੀ ਜ਼ਰੂਰ ਜਿਹੜੀ ਜੱਟ ਨੂੰ ਚੁੜੇਲ ਟੱਕਰੀ, ਅ, ਬਾਈ ਉਹਨਾਂ ਆਏ ਨੇ। ਬਾਈ ਜੀ, ਕੀ ਨਾਂ ਤੁਹਾਡਾ?
ਮਨਿੰਦਰ ਸਿੰਘ ਸਰ।
ਮਨਿੰਦਰ, ਕਿਸ ਤਰ੍ਹਾਂ ਲੱਗੀ ਹੈਗੀ ਹੈ ਜੱਟ ਨੂੰ ਚੁੜੇਲ ਟੱਕਰੀ?
ਸੋਹਣੀ ਐਕਟਿੰਗ ਹੈ ਸਰ, ਬਹੁਤ ਸੋਹਣੀ ਫਿਲਮ ਹੈ, ਦੇਖਣੀ ਚਾਹੀਦੀ ਦੇਖਣੀ ਚਾਹੀਦੀ ਫੈਮਿਲੀ ਮੂਵੀ ਹੈ ਸਰ।
ਹੂੰ ਮੈਸੇਜ ਕੀ ਸੀਗਾ ਉਹਦਾ?
ਹਾਂਜੀ।
ਸੋ ਬਿਲਕੁਲ ਕਹਿੰਦੇ ਫੈਮਿਲੀ ਮੂਵੀ ਆ, ਦੇਖਣੀ ਜ਼ਰੂਰ ਚਾਹੀਦੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜੀ ਕੀ ਆ ਲੋਕ ਖੁਸ਼ ਨੇ, ਚਾਹੇ ਕਹਿੰਦੇ ਆ ਫੈਮਿਲੀ ਫਿਲਮ ਹੈਗੀ ਆ, ਅ, ਇਹਦੇ ਨਾਲ ਹਾਸਾ ਵੀ ਹੈਗਾ, ਮਜ਼ਾਕ ਵੀ ਕਰਦੇ ਹੋਏ ਅ, ਨਜ਼ਰ ਆ ਰਹੇ ਨੇ। ਅ, ਸੋ ਅ, ਨੌਜਵਾਨ ਨੇ। ਅ, ਸੋ ਬਾਈ ਉਹਨਾਂ ਹੋਰ ਵੀ ਨੇ। ਬਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬੰਟੀ ਹੈ ਜੀ।
ਬੰਟੀ, ਫਿਲਮ ਦੇਖ ਕੇ ਆਏ ਜੱਟ ਨੂੰ ਚੁੜੇਲ ਟੱਕਰੀ, ਸੋ ਅੱਜ ਪੂਰੇ ਦੇਸ਼ ਭਰ 'ਚ ਰਿਲੀਜ਼ ਹੋਈ ਹੈਗੀ ਹੈ, ਸੋ ਮੂਵੀ ਦੇਖੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ, ਹਾਂਜੀ। ਬਹੁਤ ਵਧੀਆ ਸੀਗੀ ਜੀ, ਬਹੁਤ ਵਧੀਆ ਮੂਵੀ ਸੀਗੀ।
ਕੋਈ ਵੱਖਰਾ ਕੀ ਸੀਗਾ ਮੂਵੀ ਦੇ ਵਿੱਚ ਦੇਖਣ ਨੂੰ?
ਬਹੁਤ ਬਸ ਬਹੁਤ ਵਧੀਆ ਮੂਵੀ ਸੀਗੀ ਜੀ, ਇੰਨਾ ਹੀ ਹੈ।
ਸੋ ਬਿਲਕੁਲ ਕਹਿੰਦੇ ਬਹੁਤ ਵਧੀਆ ਮੂਵੀ ਸੀਗੀ। ਅ, ਸੋ ਅ, ਤਸਵੀਰਾਂ ਅ, ਜ਼ਰੂਰ ਅ, ਦੇਖ- ਦੇਖ ਸਕਦੇ ਹੋ ਕਿ ਜਿਹੜੀ ਹੈਗੀ ਆ ਜੱਟ ਨੂੰ ਚੁੜੇਲ ਟੱਕਰੀ, ਅ, ਲੋਕ ਮੂਵੀ ਵੇਖਣ ਜ਼ਰੂਰ ਆਏ ਸੀ, ਕਹਿੰਦੇ ਇੰਜੋਏ ਕਰਿਆ ਹੈਗਾ, ਆਪਣੇ ਫਰੈਂਡਸ ਸਰਕਲ ਦੇ ਨਾਲ ਆਏ, ਫੈਮਿਲੀ ਫਿਲਮ ਹੈਗੀ ਆ, ਅ, ਕਹਿੰਦੇ ਆ ਜ਼ਰੂਰ ਅ, ਦੇਖਣੀ ਚਾਹੀਦੀ ਹੈਗੀ ਆ। ਸੋ ਓਵਰਆਲ ਜਿਹੜੀ ਹੈਗੀ ਆ ਜੱਟ ਨੂੰ ਚੁੜੇਲ ਟੱਕਰੀ ਕਾਮੇਡੀ ਫਿਲਮ ਹੈਗੀ ਆ, ਫੈਮਿਲੀ ਫਿਲਮ ਹੈਗੀ ਆ, ਡਰਾਮਾ ਹੈਗਾ, ਸੋ ਇਮੋਸ਼ਨ ਵੀ ਅ, ਜਿਹੜਾ ਹੈਗਾ ਇਸ ਫਿਲਮ ਦੇ ਵਿੱਚ ਅ, ਦੇਖਣ ਨੂੰ ਅ, ਮਿਲ ਰਹੇ ਨੇ। ਸੋ ਲੋਕਾਂ ਨੇ ਇਹ ਬਹੁਤ ਹੀ ਪਸੰਦ ਅ, ਕਰੀ ਹੈਗੀ ਆ ਫਿਲਮ। ਅ, ਸੋ ਤੁਸੀਂ ਵੀ ਆਪਣੇ ਪਰਿਵਾਰ ਨਾਲ ਇਹ ਫਿਲਮ ਅ, ਦੇਖ ਸਕਦੇ ਹੋ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।